ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Lakhishergill. ਮੈਂ ਵੀ ਸਾਰੇ ਭੈਣ ਭਰਾਵਾਂ ਨੂੰ ਤਾਂ ਬੇਨਤੀ ਕੀਤੀ ਜਾਂਦੀ ਹੈ ਕਿ ਅਮਰੀਕਾ ਦੀਆਂ ਤੁਹਾਨੂੰ ਤਾਜ਼ਾ ਅਪਡੇਟ ਦਿੰਦੇ ਹੈਗੇ, ਜੋ ਵੀ ਅਮਰੀਕਾ 'ਚ ਚੱਲ ਰਿਹਾ ਹੈਗਾ। ਜਿਵੇਂ ਕਿ ਤੁਸੀਂ ਖਬਰਾਂ ਦੇਖਦੇ ਹੋ ਨਾ, ਅਲੱਗ-ਅਲੱਗ ਚੈਨਲਾਂ 'ਤੇ ਦਿਖਾਉਂਦੇ ਰਹਿੰਦੇ ਹੈਗੇ, ਅਤੇ ਜੋ ਵੀ ਹਾਲਾਤ ਨੇ ਮੈਂ ਤੁਹਾਨੂੰ ਉਹ ਦੱਸਦਾ। ਪਹਿਲੀ ਗੱਲ ਤਾਂ ਇੱਥੇ ਜਿਹੜੇ ਇਮੀਗ੍ਰੇਸ਼ਨ ਆ, ਜਿੱਦਾਂ ਇਮੀਗ੍ਰੇਸ਼ਨ ਭੈਣ ਭਰਾ ਜਿੱਦਾਂ ਜਿਹੜੇ ਵਰਕ ਵੀਜ਼ੇ 'ਤੇ ਨੇ ਜਾਂ ਹੋਰ ਨੇ ਲਾ ਲਓ, ਉਹਨਾਂ ਦਾ ਹੁਣ ਤਾਂ ਜਿਹੜੇ ਨਵੇਂ ਮੁੰਡੇ ਸੀਗੇ ਵਰਕ ਪਰਮਿਟ ਵਾਲੇ, ਉਹਨਾਂ ਦਾ ਸਾਰਿਆਂ ਤੋਂ ਪਹਿਲਾਂ ਉਹਨਾਂ ਨੇ ਲਾਇਸੈਂਸ ਬੰਦ ਕਰਤੇ। ਹੁਣ ਜਿਵੇਂ ਅੱਗੇ ਹੁੰਦਾ ਸੀਗਾ, ਅੱਗੇ ਕੱਚੇ ਬੰਦੇ ਇੱਥੇ ਆ ਜਾਂਦੇ ਸੀਗੇ, ਉਹ ਜਿੰਨਾ ਚਿਰ ਕੱਚੇ ਰਹਿੰਦੇ ਸੀਗੇ ਉਹ ਤਾਂ ਟਰੱਕ ਚਲਾ ਲੈਂਦੇ ਹੁੰਦੇ ਸੀਗੇ ਲਾ ਲਓ। ਜ਼ਿਆਦਾਤਰ ਭੈਣ ਭਾਈ ਆਪਣੇ ਪੰਜਾਬੀ ਖਾਸ ਕਰਕੇ ਲਾ ਲਓ ਜਾਂ ਇੰਡੀਅਨ ਲੋਕ ਜ਼ਿਆਦਾ ਉਹ ਟਰੱਕ ਜਿੱਦਾਂ ਚਲਾਉਂਦੇ ਹੁੰਦੇ ਸੀਗੇ, ਅਤੇ ਹੁਣ ਇਹਨਾਂ ਨੇ ਉਹ ਬੰਦ ਕਰਤਾ। ਜਿਹੜੇ ਬੰਦੇ ਅੱਗੇ ਆਉਂਦੇ ਹੀ ਲਾਇਸੈਂਸ ਲੈ ਲੈਂਦੇ ਸੀ, ਥੋੜ੍ਹੇ ਚਿਰ ਬਾਅਦ ਚਲੋ ਆਪਣਾ ਲਾਇਸੈਂਸ ਮਿਲ ਜਾਂਦਾ ਸੀਗਾ ਅਤੇ ਟਰੱਕ ਦੀ ਇਨਕਮ ਵੀ ਚੰਗੀ ਹੁੰਦੀ ਸੀਗੀ। ਟਰੱਕ ਦੀ ਇਨਕਮ ਆਪਾਂ ਕਹਿ ਲਈਏ ਵੀ ਸੱਤ ਕੁ ਹਜ਼ਾਰ ਡਾਲਰ ਆਮ ਹੀ ਬਣਾ ਲੈਂਦਾ ਸੀਗਾ ਅਗਲਾ ਇੰਡੀਆ ਦਾ। ਇੱਥੇ ਦਾ ਅਮਰੀਕਾ ਦਾ ਸੱਤ ਕੁ ਹਜ਼ਾਰ ਡਾਲਰ, ਇੰਡੀਆ ਦਾ ਤੁਸੀਂ ਲਾ ਲਓ, ਆਪ ਹੀ ਲਾ ਲਿਓ ਹੈ ਨਾ, ਗੁਣਾ ਘਟਾਓ ਕਰ ਲਿਓ। ਅਤੇ ਉਹ ਸੱਤ ਹਜ਼ਾਰ ਚੋਂ ਵਿੱਚੋਂ ਕੋਈ ਸੱਤ ਹਜ਼ਾਰ ਬਣਾ ਲੈਂਦਾ, ਕੋਈ ਅੱਠ ਹਜ਼ਾਰ ਬਣਾ ਲੈਂਦਾ ਸੀਗਾ। ਉਹਦੇ ਵਿੱਚੋਂ ਇੱਥੇ ਵਾਲੇ ਖਰਚੇ ਵੀ ਨਿਕਲਦੇ ਹੁੰਦੇ ਸੀਗੇ। ਉਦੋਂ ਬਾਅਦ ਚਲੋ ਵਧੀਆ ਫਿਰ ਵੀ ਪੈਸੇ ਸੋਹਣੇ ਬਚ ਜਾਂਦੇ ਹੁੰਦੇ ਸੀਗੇ। ਅਤੇ ਦੂਜੇ ਪਾਸੇ ਰੈਸਟੋਰੈਂਟਾਂ 'ਤੇ ਲਾ ਲਓ ਪੱਚੀ ਸੌ, ਤਿੰਨ ਹਜ਼ਾਰ, ਵੱਧ ਤੋਂ ਵੱਧ ਚਾਰ ਹਜ਼ਾਰ ਬਣਦਾ ਹੁੰਦਾ ਗਾ। ਅਤੇ ਇਹਨਾਂ ਨੇ ਲਾਇਸੈਂਸ ਬੰਦ ਕਰਤੇ। ਅਤੇ ਨਵੇਂ ਹੁਣ ਜਿਵੇਂ ਆਪਣੇ ਲੋਕ ਇੱਥੇ ਕੇਸ ਵਗੈਰਾ ਲਾਉਂਦੇ ਆ, ਅੱਗੇ ਕੇਸ ਜ਼ਿਆਦਾ ਪਾਸ ਹੋਣ ਦੇ ਚਾਂਸ ਹੁੰਦੇ ਸੀਗੇ, ਚਾਹੇ ਉਹ ਮੈਕਸੀਕੋ ਰਾਹੀਂ ਆਉਂਦਾ ਸੀਗਾ, ਚਾਹੇ ਕੈਨੇਡਾ ਰਾਹੀਂ ਆਉਂਦਾ ਸੀਗਾ। ਹੁਣ ਉਹ ਕੇਸ ਵੀ ਇੱਥੇ ਪਾਸ ਨਹੀਂ ਹੋਣੇ। ਪਹਿਲਾਂ ਵੀ ਆਪਾਂ ਇੱਕ ਸਾਲ ਪਹਿਲਾਂ ਇਹ ਵੀਡੀਓ ਪਾਈ ਸੀਗੀ, ਜਿਹੜੇ ਭਰਾ ਮੇਰੇ ਜਾਂ ਭੈਣ ਭਰਾ ਜਿਹੜੇ ਆਪਣੇ ਕੈਨੇਡਾ ਤੋਂ ਬਾਰਡਰ ਕ੍ਰੋਸ ਕਰਦੇ ਸੀਗੇ, ਉਦੋਂ ਵੀ ਮੈਂ ਕਿਹਾ ਸੀਗਾ ਵੀ ਬਾਈ ਤੁਸੀਂ ਬਾਰਡਰ ਕ੍ਰੋਸ ਨਾ ਕਰੋ, ਇੱਕ ਦੂਜੇ ਦੇ ਮਗਰ ਰੀਸ 'ਚ ਆ ਕੇ ਜਿਵੇਂ ਆਪਾਂ ਕਹਿ ਲਈਏ ਵੀ ਆਪਾਂ ਬਾਰਡਰ ਕ੍ਰੋਸ ਕਰੀ ਜਾਂਦੇ ਹੈਗੇ, ਵੀ ਆਪਣੇ ਕੇਸ ਨਹੀਂ ਪਾਸ ਹੋਣੇ, ਵੀ ਵੇਟ ਕਰੋ ਹੈ ਨਾ। ਪਹਿਲਾਂ ਲੋਕ ਇੱਧਰ ਨੂੰ ਬਾਰਡਰ ਕ੍ਰੋਸ ਕਰੀ ਗਏ, ਹੁਣ ਲੋਕ ਇੱਥੋਂ ਮੰਨ ਲਓ ਕੈਨੇਡਾ ਨੂੰ ਬਾਰਡਰ ਕ੍ਰੋਸ ਕਰੀ ਜਾਂਦੇ ਨੇ, ਉੱਧਰ ਜਾ ਕੇ ਕੇਸ ਲਾਈ ਜਾਂਦੇ ਆ, ਉਹ ਕੇਸ ਪਾਸ ਨਹੀਂ ਹੋਣੇ। ਜਿਹੜੇ ਇੱਧਰ ਆਉਂਦੇ ਉਹਨਾਂ ਦੇ ਵੀ ਨਹੀਂ ਪਾਸ ਹੋਣੇ, ਜਿਹੜੇ ਇੱਧਰੋਂ ਉੱਧਰ ਜਾਂਦੇ ਹੈਗੇ ਉਹਨਾਂ ਦੇ ਵੀ ਨਹੀਂ ਕੇਸ ਪਾਸ ਹੋਣੇ। ਬੇਨਤੀ ਇਹੀ ਹੈ ਭੈਣ ਭਰਾਵਾਂ ਨੂੰ ਵੀ ਬਾਈ ਇੱਕ ਤਾਂ ਆਪਣਾ ਹੁਣ ਜਿਹੜਾ ਮਾੜਾ ਮੋਟਾ ਅੱਗੇ ਤੁਸੀਂ ਸ਼ੋਰ ਸ਼ਰਾਬਾ ਜਿਹੜੇ ਕੋਈ ਕਰਦੇ ਸੀਗੇ ਉਹ ਤਾਂ ਜਮਾਂ ਨਾ ਕਰੋ ਹੁਣ, ਕਿਉਂਕਿ ਜਿਹੜੇ ਮੇ ਬੰਦਿਆਂ ਜਿਵੇਂ ਕੋਈ ਮਾੜਾ ਮੋਟਾ ਵੀ ਕ੍ਰਾਈਮ ਹੋਇਆ ਹੋਇਆ ਅਤੇ ਉਹ ਉਹਨਾਂ ਨੂੰ ਇਹ ਡਿਪੋਰਟ ਕਰਦੇ ਪਏ ਹੈਗੇ ਲਾ ਲਓ, ਉਹਨਾਂ ਨੂੰ ਤਾਂ ਸਾਰਿਆਂ ਨੂੰ ਇਹ ਡਿਪੋਰਟ ਕਰਦੇ ਪਏ ਹੈਗੇ, ਤਰੀਕਾਂ 'ਤੇ ਜਾਂਦੇ ਆ ਉੱਥੋਂ ਚੱਕ ਲੈਂਦੇ ਹੈਗੇ। ਅਤੇ ਬਾਕੀ ਨਿੱਤ ਨਵਾਂ ਕਾਨੂੰਨ ਲਿਆਉਂਦੇ ਪਏ ਹੈਗੇ। ਇਸ ਵਾਸਤੇ ਇਹ ਆਪਣੇ ਬੰਦਿਆਂ ਨੂੰ ਲਾ ਲਓ ਲਾ ਲਓ ਜਿਹੜੇ ਕੱਚੇ ਬੰਦੇ ਹੈਗੇ, ਇਕੱਲੇ ਪੰਜਾਬੀ ਨਹੀਂ ਜਾਂ ਇਕੱਲੇ ਇੰਡੀਅਨ ਨਹੀਂ, ਸਾਰੇ ਹੀ ਲਾ ਲਓ, ਹੋਰ ਵੀ ਕੰਟਰੀਆਂ ਦੇ ਜਿਹੜੇ ਕੱਚੇ ਬੰਦੇ ਉਹਨਾਂ ਨੂੰ ਖੱਜਲ ਬਹੁਤ ਕਰਦੇ ਪਏ ਹੈਗੇ। ਇਹਨਾਂ ਨੂੰ ਐਂ ਵੀ ਉਹਨਾਂ ਨੂੰ ਪਰੇਸ਼ਾਨ ਕਰੀਏ, ਤੰਗ ਪਰੇਸ਼ਾਨ ਕਰੀਏ ਅਤੇ ਆਪਦੇ ਆਪ ਹੀ ਕੰਟਰੀ ਇੱਥੋਂ ਛੱਡ ਕੇ ਵਗ ਜਾਣ। ਵੀਹ ਵੀਹ ਸਾਲ, ਤੀਹ ਤੀਹ ਸਾਲ ਪੁਰਾਣੇ ਲੋਕ ਵੀ ਜਿਹੜੇ ਇੱਥੇ ਰਹਿੰਦੇ ਸੀਗੇ, ਕਿਸੇ ਨਾ ਕਿਸੇ ਆਨੇ ਬਹਾਨੇ ਕੋਈ ਮਾੜਾ ਮੋਟਾ ਕੇਸ ਸੀਗਾ, ਉਹਨਾਂ ਨੂੰ ਇਹ ਡਿਪੋਰਟ ਕਰਤਾ ਇਹਨਾਂ ਨੇ। ਇਹ ਨਹੀਂ ਦੇਖਦੇ ਹੈਗੇ ਵੀ ਇਹਨਾਂ ਦੇ ਨਿਆਣੇ ਹਜੇ ਛੋਟੇ ਹੈਗੇ, ਦੋ ਸਾਲ ਦਾ ਬੱਚਾ, ਤਿੰਨ ਸਾਲ ਦਾ ਬੱਚਾ ਵੀ ਉਹ ਮਾਂ ਤੋਂ ਬਿਨਾਂ ਕਿਵੇਂ ਰਹੂਗਾ। ਫੜ ਕੇ ਲੈ ਜਾਂਦੇ ਆ, ਕਿਸੇ ਨੂੰ ਸਕੂਲਾਂ 'ਚੋਂ ਫੜ ਲੈਂਦੇ ਆ, ਬੱਚਿਆਂ ਨੂੰ ਛੱਡਣ ਜਾਂਦੇ ਆ ਮਾਂ ਪਿਓ, ਕਿਸੇ ਨੂੰ ਸਟੋਰਾਂ ਤੋਂ, ਕਿਸੇ ਨੂੰ ਕਿੱਥੋਂ, ਯਾਨੀ ਕਿ ਅਲੱਗ-ਅਲੱਗ ਤਰੀਕਿਆਂ ਨਾਲ ਇਹ ਫੜੀ ਜਾਂਦੇ ਹੈਗੇ ਅਤੇ ਡਿਪੋਰਟ ਕਰੀ ਜਾਂਦੇ ਹੈਗੇ। ਅਤੇ ਇਹੀ ਹੈ ਭਰਾਵੋ ਵੀ ਅੱਜ ਦੇ ਟਾਈਮ ਬਚੋ, ਆਪਣੇ ਖਰਚੇ ਜਮਾਂ ਘਟਾ ਲਓ। ਜੇ ਤੁਹਾਡੇ ਲਵੇ ਕੋਈ ਗੱਡੀਆਂ ਗੁੱਡੀਆਂ ਮਹਿੰਗੀਆਂ ਰੱਖੀਆਂ ਨੇ, ਉਹ ਵੇਚ ਦਿਓ, ਹੈ ਨਾ। ਜਿੰਨਾ ਚਿਰ ਹੈਗੇ ਆਪਾਂ ਇਨਕਮ ਆਪਦੀ ਸੇਵ ਕਰਕੇ ਇੰਡੀਆ ਭੇਜੀ ਜਾਓ ਵਧੀਆ ਕਿਸੇ ਆਪਦੇ ਪਰਿਵਾਰਕ ਮੈਂਬਰ ਨੂੰ ਜਾਂ ਕੋਈ ਹੋਰ ਜੋ ਭੈਣ ਭਾਈ ਤੁਹਾਡੇ ਪੈਸੇ ਸਾਂਭ ਰੱਖੇ। ਕੋਈ ਪਤਾ ਨਹੀਂ ਹੈਗਾ ਕਦੋਂ ਆਪਾਂ ਨੂੰ ਸਾਰਿਆਂ ਨੂੰ ਸ਼ਾਇਦ ਉੱਥੇ ਜਾਣਾ ਪੈਣਾ ਹੈਗਾ, ਹੈ ਨਾ, ਆਪਦੇ ਆਪਦੇ ਦੇਸ਼ ਜਾਣਾ ਪੈਣਾ ਹੈਗਾ। ਜਿੱਦਾਂ ਦੇ ਇੱਥੇ ਹਾਲਾਤ ਇਹ ਕਰੀ ਜਾਂਦੇ ਹੈਗੇ, ਇਹਨਾਂ ਨੂੰ ਇਹੀ ਆ, ਇਹਨਾਂ ਦੇਸ਼ਾਂ ਵਾਸਤੇ ਲਾ ਲਓ ਟਰੰਪ ਸਰਕਾਰ ਚੰਗੀ ਹੈਗੀ, ਕਿਉਂਕਿ ਇੱਥੇ ਦੇ ਲੋਕਲ ਲੋਕਾਂ ਵਾਸਤੇ ਜਿਹੜੇ ਆਏ ਹੁੰਦੇ ਨੇ ਭੈਣ ਭਰਾ ਸਾਡੇ ਵਰਗੇ ਲਾ ਲਓ, ਉਹਨਾਂ ਵਾਸਤੇ ਨਹੀਂ ਵਧੀਆ ਹੈਗੇ, ਹੈ ਨਾ, ਉਹਨਾਂ ਵਾਸਤੇ ਹਾਰਡ ਟਾਈਮ ਲਿਆਈ ਜਾਂਦੇ ਹੈਗੇ। ਭਰਾਵੋ, ਬਚਾਅ ਕਰਨ ਦਾ ਮੌਕਾ ਹੈਗਾ, ਸਾਰੇ ਭਰਾਵਾਂ ਨੂੰ ਇਹੀ ਬੇਨਤੀ ਹੈਗੀ। ਅਤੇ ਬਾਕੀ ਪਰਮਾਤਮਾ ਆਪ ਸਭ 'ਤੇ ਮਿਹਰ ਭਰਿਆ ਹੱਥ ਰੱਖੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਾਂ ਅਪਡੇਟ ਕਰਦੇ ਰਹਾਂਗੇ। ਜੋ ਵੀ ਜਿਹੋ ਜਿਹੀ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਆ ਅਤੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਉਹਦੇ ਬਾਰੇ ਵੀਡੀਓ ਪਾ ਕੇ ਦੱਸ ਦੂੰਗਾ। ਅਤੇ ਧੰਨਵਾਦ ਜੀ।